Sukhwinder Sukhi. ਇਸੇ ਵਿਚਾਲੇ ਚੰਡੀਗੜ੍ਹ ਸੀਐਮ ਰਿਹਾਇਸ਼ ਤੇ ਕੱਲ ਆ ਮੁਲਾਕਾਤ ਹੋਈ ਹੈ ਤੇ ਦੱਸ ਦਈਏ ਕਿ 16 ਮਾਰਚ ਨੂੰ ਖਟਕੜ ਕਲਾਂ 'ਚ ਵੀ ਸੀਐਮ Bhagwant Mann ਨੂੰ ਸੁਖਵਿੰਦਰ ਸੁੱਖੀ ਮਿਲੇ ਸੀਗੇ, ਸ਼੍ਰੋਮਣੀ Akali Dal ਦੇ ਮੌਜੂਦਾ ਵਿਧਾਇਕ ਨੇ ਬੰਗਾ ਸੀਟ ਤੋਂ। ਤੇ ਇਸੇ ਵਿਚਾਲੇ ਸੁਖਵਿੰਦਰ ਸੁੱਖੀ ਨੇ ਕਿਹਾ ਕਿ ਸੀਐਮ ਮਾਨ ਦੇ ਸੱਦੇ ਤੇ ਮਿਲਣ ਆਇਆ ਸੀਗਾ। ਸ਼ਹੀਦ ਭਗਤ ਸਿੰਘ ਦੇ ਨਾਂ ਤੇ ਮੈਡੀਕਲ ਕਾਲਜ ਦੀ ਮੰਗ ਰੱਖੀ ਗਈ ਹੈ। ਬਾਕੀ ਅਟਕਲਾਂ ਨੂੰ ਸੁਖਵਿੰਦਰ ਸੁੱਖੀ ਨੇ ਰੱਦ ਕੀਤਾ ਹੈ ਤੇ ਚੁਣਾਵੀ ਮੌਸਮ 'ਚ ਇੱਕ ਹੋਰ ਵੱਡੀ ਸਿਆਸੀ ਮੁਲਾਕਾਤ ਕੀਤੀ ਗਈ ਹੈ। ਇਸ ਦੇ ਵਿਚਾਲੇ ਦੱਸ ਦਈਏ ਕਿ ਸੀਐਮ Bhagwant Mann ਨੂੰ ਸ਼੍ਰੋਮਣੀ Akali Dal ਵਿਧਾਇਕ ਸੁਖਵਿੰਦਰ ਸਿੰਘ ਸੁੱਖੀ ਮਿਲੇ ਨੇ। ਜੇ ਅਸੀਂ ਹਾਲ ਹੀ ਦੀ ਗੱਲ ਕਰੀਏ ਤੇ ਪੰਜਾਬ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਸੀਗਾ, ਜਦੋਂ ਕਿ ਦੋ ਜੋ ਮਾਫ ਕਰਨਾ, ਪੰਜਾਬ ਕਾਂਗਰਸ ਦੇ ਜੋ ਲੀਡਰ ਸੀਗੇ, ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਸੀਗਾ। ਇਸ ਦੇ ਵਿਚਾਲੇ ਹਾਲ ਹੀ 'ਚ ਅਸੀਂ ਵੇਖਿਆ ਸੀਗਾ ਕਿ ਮੌਜੂਦਾ ਵਿਧਾਇਕ ਜੋ ਚੱਬੇਵਾਲ ਤੋਂ ਨੇ ਰਾਜਕੁਮਾਰ ਵੇਰਕਾ, ਉਹਨਾਂ ਦੇ ਵੱਲੋਂ ਪੰਜਾਬ ਕਾਂਗਰਸ ਦਾ ਪੱਲਾ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਸੀਗੇ। ਇਸ ਦੇ ਵਿਚਾਲੇ ਸ਼੍ਰੋਮਣੀ Akali Dal ਦੇ ਜੋ ਮੌਜੂਦਾ ਵਿਧਾਇਕ ਨੇ, ਸਿਟਿੰਗ ਐਮਐਲਏ ਨੇ ਬੰਗਾ ਤੋਂ ਸੁਖਵਿੰਦਰ ਸਿੰਘ ਸੁੱਖੀ, ਉਹਨਾਂ ਦੇ ਵੱਲੋਂ ਸੀਐਮ Bhagwant Mann ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਧਾਲੀਵਾਲ ਨੇ ਅਜਨਾਲਾ 'ਚ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਉਹਨਾਂ ਨੇ ਤਾਂ ਵਰਕਰਸ ਦੇ ਨਾਲ ਸਿਰਫ ਮੀਟਿੰਗ ਰੱਖੀ ਸੀ, ਪਰ ਇਹ ਮੀਟਿੰਗ ਵੱਡੀ ਰੈਲੀ ਦਾ ਰੂਪ ਲੈ ਗਈ। ਉਹਨਾਂ ਕਿਹਾ ਕਿ ਉਹ ਜਲਦ ਵੱਡੀ ਰੈਲੀ ਕਰਨਗੇ, ਜਿਸ 'ਚ ਪੰਜਾਬ ਦੇ ਮੁੱਖ ਮੰਤਰੀ Bhagwant Mann ਸ਼ਾਮਲ ਹੋਣਗੇ। ਉਧਰ ਸੰਗਰੂਰ ਤੋਂ ਉਮੀਦਵਾਰ ਮੀਤ ਹੇਅਰ ਨੇ ਪਿੰਡ ਚੰਨੋ ਤੋਂ ਆਪਣੇ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਵਿਧਾਇਕ ਨਰਿੰਦਰ ਕੌਰ ਭਰਾਜ ਵੀ ਮੌਜੂਦ ਰਹੇ। ਤਾਂ ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਨੇ ਵੀ ਚੋਣ ਪ੍ਰਚਾਰ ਸ਼ੁਰੂ ਕੀਤਾ। ਉਹ ਟਿੱਲਾ ਬਾਬਾ ਸ਼ੇਖ ਫਰੀਦ ਨਤਮਸਤਕ ਹੋਏ ਤੇ ਕਿਹਾ ਕਿ ਉਹ ਭਾਵੇਂ ਰਾਜਨੀਤੀ 'ਚ ਨਵੇਂ ਹਨ, ਪਰ ਜੀ ਜਾਨ ਨਾਲ ਲੋਕਾਂ ਦੀ ਸੇਵਾ ਕਰਨਗੇ। ਇਸ ਵਿਚਾਲੇ ਫਤਿਹਗੜ੍ਹ ਸਾਹਿਬ ਤੋਂ ਪਾਰਟੀ ਦੇ ਲੋਕ ਸਭਾ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਸਮਰਾਲਾ 'ਚ ਪਾਰਟੀ ਦੇ ਦਫ਼ਤਰ ਪਹੁੰਚੇ, ਜਿੱਥੇ ਵਰਕਰਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਇਸ ਮੌਕੇ ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਫਤਿਹਗੜ੍ਹ ਸਾਹਿਬ ਸੀਟ ਤੋਂ ਜਿੱਤ ਕੇ ਪਹਿਲਾ ਕੰਮ ਸ਼੍ਰੀ ਫਤਿਹਗੜ੍ਹ ਸਾਹਿਬ ਹਲਕੇ ਵਿੱਚ ਵੱਡਾ ਟੂਰਿਸਟ ਸਪੌਟ ਬਣਾਉਣਾ ਹੋਵੇਗਾ।
ਕੀਤੀ ਆ ਅਜਨਾਲੇ ਦੇ ਵਲੰਟੀਅਰ ਨਾਲ। ਸਾਡੀ ਹਰ ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਇੱਕ ਇੱਕ ਮੈਂਬਰੀ ਕਮੇਟੀ ਆ, ਉਹਦੀ ਸਾਰਿਆਂ ਦੀ ਮੀਟਿੰਗ ਸੀਗੀ। ਔਰ 2 ਸਾਲ ਦਾ ਜਿਹੜੇ ਅਸੀਂ ਕੰਮ ਕੀਤੇ, ਉਹਦਾ ਰਿਪੋਰਟ ਕਾਰਡ, ਪਹਿਲੀ ਵਾਰ ਕਿਸੇ ਐਮਐਲਏ ਮੰਤਰੀ ਨੇ ਆਪਣਾ ਰਿਪੋਰਟ ਕਾਰਡ ਦਿੱਤਾ ਕਿ ਮੈਂ 2 ਸਾਲ 'ਚ ਕੀ ਕੀਤਾ। ਉਹ ਰਿਪੋਰਟ ਕਾਰਡ ਦਿੱਤਾ ਔਰ ਨਾਲ ਹੀ ਪਾਰਟੀ ਨੇ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਮਾਨਯੋਗ Bhagwant Mann ਜੀ ਨੇ, ਮੁੱਖ ਮੰਤਰੀ ਸਾਹਿਬ ਨੇ ਮੈਨੂੰ ਪੰਜਾਬ ਵਿੱਚੋਂ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲੋਕ ਸਭਾ ਦੀ ਟਿਕਟ ਦਿੱਤੀ ਹੈ, ਉਹਦੀ ਚੋਣ ਮੁਹਿੰਮ ਦਾ ਵੀ ਆਗਾਜ਼ ਕੀਤਾ। ਅਸੀਂ ਮਤਲਬ ਸਾਰੇ ਹਲਕਿਆਂ 'ਚ ਇਦਾਂ ਹੀ ਮੀਟਿੰਗਾਂ ਕਰਾਂਗੇ। ਅੱਜ ਅਸੀਂ ਇੱਥੋਂ ਸ਼ੁਰੂ ਕਰਨੀ ਆ ਕੰਪੇਨ, ਇਹ ਸ਼ੁਰੂ ਹੋ ਗਈ ਹੈ ਸਾਡੀ। ਇਹ ਤੋਂ ਬਾਅਦ ਅਸੀਂ ਸਾਰੇ ਹਲਕਿਆਂ 'ਚ ਇਦਾਂ ਹੀ, ਜਿੱਦਾਂ ਅੱਜ ਇੱਥੇ ਮੀਟਿੰਗ ਕੀਤੀ, ਪਹਿਲਾਂ ਵਲੰਟੀਅਰ ਦੀਆਂ ਮੀਟਿੰਗਾਂ ਕਰਾਂਗੇ, ਹਲਕਾ ਵਾਈਜ਼ ਇੱਕ ਇੱਕ ਮੀਟਿੰਗ ਕਰਾਂਗੇ। ਉਸ ਤੋਂ ਬਾਅਦ ਫਿਰ ਜਿਹੜਾ ਉਹ ਜਿਹੜੀਆਂ ਛੋਟੀਆਂ ਮੀਟਿੰਗਾਂ, ਛੋਟੇ ਛੋਟੇ ਰੋਡ ਸ਼ੋਅ, ਨੁੱਕੜ ਨਾਟਕ ਵਗੈਰਾ, ਸਾਰੀ ਕੰਪੇਨ ਜਿਹੜੀ ਉਹ ਚੱਲੂ।
ਜੀ ਜੀ ਹਾਂਜੀ। ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਸੀਂ ਜਿਹੜੀ ਸ਼ੁਰੂਆਤ ਹੈ ਉਹ ਕਰ ਰਹੇ ਹਾਂ ਕੰਪੇਨ ਦੀ, ਤੇ ਸੀਟ ਉਹ ਹੈ ਇਹ ਸੰਗਰੂਰ, ਜਿਹਨੂੰ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਦਾ ਇਹ ਗੜ੍ਹ ਹੈ, ਜਿੱਥੋਂ ਕਹਿ ਲਓ ਵੀ ਸਾਡੀ ਪਾਰਟੀ ਦੀ ਸ਼ੁਰੂਆਤ ਹੋਈ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੋ ਵਾਰ ਇੱਥੋਂ ਸੰਸਦ ਮੈਂਬਰ ਜਿਹੜੇ ਆ ਸੰਗਰੂਰ ਦੇ ਲੋਕਾਂ ਨੇ ਚੁਣੇ ਆ, ਬਹੁਤ ਇੱਥੋਂ ਪਿਆਰ ਦਿੱਤਾ। ਤੇ ਮੈਂ ਪਾਰਟੀ ਦਾ ਧੰਨਵਾਦ ਕਰਦਾ, ਸਾਰੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਸਾਡੇ ਸਾਰੇ ਐਮਐਲਏ ਸਾਹਿਬਾਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਸਦਕੇ ਮੈਨੂੰ ਇਹ ਟਿਕਟ ਜਿਹੜੀ ਹੈ ਉਹ ਮਿਲੀ ਹੈ। ਮੇਰੇ ਤੇ ਵਿਸ਼ਵਾਸ ਦਿਖਾਇਆ ਕਿ ਮੈਨੂੰ ਬੜੀ ਇੰਪੋਰਟੈਂਟ ਸੀਟ ਤੋਂ ਇੱਥੋਂ ਜਿਹੜੀ ਪਾਰਟੀ ਇਲੈਕਸ਼ਨ ਜਿਹੜੀ ਲੜਾ ਰਹੀ ਹੈ। ਸੋ ਬਾਕੀ ਮੈਨੂੰ ਅੱਜ ਬੜੀ ਖੁਸ਼ੀ ਹੈ, ਬੜਾ ਚਾਅ ਹੈ ਕਿ ਅੱਜ ਸਾਡੇ ਸਾਰੇ ਹਲਕਿਆਂ ਤੋਂ ਜਿਹੜੇ ਵਰਕਰ ਸਾਹਿਬਾਨ ਨੇ, ਸਾਡੇ ਐਮਐਲਏ ਸਾਹਿਬਾਨਾਂ ਦੇ ਨਾਲ ਭੈਣ ਨਰਿੰਦਰ ਕੌਰ ਭਰਾ ਜੀ, ਲਾਭ ਉਗੋਕੇ ਜੀ ਇੱਥੇ ਪਹੁੰਚੇ ਆ, ਬਾਕੀ ਐਮਐਲਏ ਸਾਹਿਬਾਨ ਅੱਗੇ ਆ। ਬੜੀ ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ 'ਚ ਅੱਜ ਜਿਹੜੇ ਆ ਰਹੇ ਨੇਗੇ ਨਾ, ਸਿਰਫ ਵੀ ਪਰਮਾਤਮਾ ਦਾ ਓਟ ਆਸਰਾ ਲੈ ਕੇ ਕਿ ਅਸੀਂ ਇਹ ਸੀਟ ਜਿਹੜੀ ਜਿੱਤ ਕੇ ਜਿਹੜੀ ਪਾਰਟੀ ਦੀ ਝੋਲੀ ਜਿਹੜੀ ਹੈ ਉਹ ਪਾ ਸਕੀਏ। ਸੋ ਮੇਰਾ ਹੌਸਲਾ ਵਧਾਉਣ ਲਈ ਮੈਂ ਜਿੰਨੇ ਸਾਡੇ ਵਰਕਰ ਸਾਹਿਬਾਨ ਆਏ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਦੇਖੋ ਜੀ, ਗੱਲ ਤਾਂ ਇਹ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਜਿਹੜੇ ਲੋਕ ਨੇ, ਸਾਡਾ ਖੇਤੀ ਪ੍ਰਧਾਨ ਸੂਬਾ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿਉਂਕਿ ਜਿਹੜਾ ਐਮਪੀ ਹੁੰਦਾ ਹੈ, ਇਹ ਪੰਜਾਬ ਤੇ ਸੈਂਟਰ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦਾ ਹੈ। ਇੱਥੋਂ ਜਦੋਂ ਪਤਾ ਲੱਗਦਾ ਜਿਹੜੀਆਂ ਸਮੱਸਿਆਵਾਂ ਹੁੰਦੀਆਂ, ਉੱਥੇ ਜਾ ਕੇ ਆਪਣੀਆਂ ਰੱਖਦੇ ਨੇ। ਅਸੀਂ ਵੱਧ ਤੋਂ ਵੱਧ ਜਿੰਨੀਆਂ ਵੀ ਪਰੇਸ਼ਾਨੀਆਂ ਆਉਣਗੀਆਂ, ਉੱਥੇ ਜਾ ਕੇ ਰੱਖਾਂਗੇ ਆਪਣੀਆਂ ਮੰਗਾਂ ਜਿੰਨੀਆਂ।
ਸਭ ਤੋਂ ਵੱਡਾ ਮੁੱਦਾ ਫਰੀਦਕੋਟ ਦਾ ਗੱਲ ਕਰੀਏ ਤਾਂ ਬੇਅਦਬੀ ਮਾਮਲੇ ਨਾਲ ਜਿਹੜਾ, ਕਿਉਂਕਿ ਲੰਮਾ ਇੰਤਜ਼ਾਰ ਕਰਨਾ ਪੈ ਰਿਹਾ ਸੀ ਤੁਹਾਨੂੰ, ਉਸ ਨੂੰ ਲੈ ਕੇ ਕਿੰਨੀ ਕੁ ਗੰਭੀਰਤਾ ਦਿਖਾਈ?
ਦੇਖੋ ਜੀ, ਬਹੁਤ ਇਹ ਅਦਾਲਤਾਂ ਦੇ ਮਤਲਬ ਫੈਸਲੇ ਨੇ। ਇਹ ਅਦਾਲਤ ਨੇ ਵੀ ਇੱਥੇ ਤੇ ਉੱਪਰਲੀ ਅਦਾਲਤ ਨੇ ਵੀ ਫੈਸਲਾ ਕਰਨਾ। ਇਹਦੇ 'ਚ ਆਪਾਂ ਕੁਝ ਨਹੀਂ ਕਰ ਸਕਦੇ। ਜਦੋਂ ਪ੍ਰਮਾਤਮਾ ਦੀ ਮਿਹਰ ਹੋਈ, ਦੋਸ਼ੀਆਂ ਨੂੰ ਆਪਣੇ ਆਪ ਸਜ਼ਾ ਮਿਲਣੀ ਹੈ।
ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਕਿਹਾ ਸੀ ਜਲਦ ਆ ਜਿਹੜਾ ਇਹਦਾ ਨਤੀਜੇ ਹੋਣਗੇ, ਫੈਸਲੇ ਹੋਣਗੇ, ਤਾਂ ਕੇਸਾਂ ਨੂੰ ਫਿਰ ਟਾਈਮ ਲੱਗ ਰਿਹਾ।
ਦੇਖੋ ਜੀ, ਮੈਂ ਅਜੇ ਨਵਾਂ, ਕਿਉਂਕਿ ਮੇਰਾ ਨਵਾਂ ਨਵਾਂ ਮੇਰੀ 2 ਦਿਨ ਪਹਿਲਾਂ ਹੀ ਐਂਟਰੀ ਹੋਈ ਹੈ ਤੇ ਸੀਨੀਅਰ ਲੀਡਰਸ਼ਿਪ ਵਧੀਆ ਇਹਦਾ ਜਵਾਬ ਦੇ ਸਕਦੇ ਨੇ ਔਰ ਮੈਂ ਤਾਂ ਇਹੀ ਕਹੂੰ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦ ਸਜ਼ਾ ਮਿਲੇ।
ਫਰਕ ਕਿੰਨਾ ਕੁ ਲੱਗਦਾ ਹੈ ਫਿਲਮੀ ਲਾਈਨ ਤੇ ਹੁਣ ਇਸ ਲਾਈਨ 'ਚ ਫਰਕ ਕਿੰਨਾ ਕੁ ਲੱਗਦਾ ਹੈ?
ਕਰਮਜੀਤ ਜੀ, ਹੁਣੇ ਸਵਾਲ ਉੱਠਣ ਲੱਗ
ਦੇਖੋ ਜੀ, ਪਹਿਲਾਂ ਵੀ ਲੋਕਾਂ ਨਾਲ ਵਿਚਰਦੇ ਸੀ, ਪਰ ਇਸ ਤਰੀਕੇ ਨਾਲ ਪਹਿਲੀ ਵਾਰ ਵਿਚਰੇ ਆ, ਸੋ ਬੜਾ ਚੰਗਾ।
ਕਰਮਜੀਤ ਜੀ, ਜਦੋਂ ਤੁਸੀਂ ਅਨਾਉਂਸ ਹੋਏ ਸੀ, ਤੁਹਾਡੀ ਸੀਟ ਲਈ ਅਨਾਉਂਸ ਕੀਤਾ ਸੀ, ਕਿਤੇ ਨਾ ਕਿਤੇ ਸਵਾਲ ਉੱਠੇ ਸੀ ਕਿ ਐਜ਼ ਏ ਕਲਾਕਾਰ ਤੁਸੀਂ ਚੰਗੇ ਹੋ ਸਕਦੇ ਹੋ, ਪਰ ਐਜ਼ ਏ ਪੋਲੀਟੀਕਲ ਬੈਕਗ੍ਰਾਉਂਡ ਨਾ ਹੋਣ ਦੇ ਚੱਲਦੇ ਕੀ ਤੁਸੀਂ ਸਹੀ ਸਾਬਤ ਕਰ ਸਕੋਗੇ ਆਪਣੇ ਆਪ?
ਬਿਲਕੁਲ ਜੀ, ਗੱਲ ਤਾਂ ਇਹ ਹੈ ਵੀ ਬੰਦੇ 'ਚ ਇਮਾਨਦਾਰੀ, ਦ੍ਰਿੜਤਾ ਹੋਣੀ ਚਾਹੀਦੀ ਹੈ, ਕੋਈ ਵੀ ਕਿਲਾ ਫਤਿਹ ਕਰ ਸਕਦਾ ਹੈ।